ਇਹਨਾਂ ਦਾ ਤਾਂ ਮੌਕਾ ਪ੍ਰਸਤੀ ਦਾ ਇਕੱਠ ਹੈ ਅੱਜ। ਕੇਜਰੀਵਾਲ ਨੂੰ ਪੰਜਾਬ 2 ਸਾਲ ਚੇਤੇ ਨਹੀਂ ਆਇਆ ਔਰ ਹੁਣ ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਆ ਤੇ ਹੁਣ ਉਹਨਾਂ ਨੂੰ ਪੰਜਾਬ ਵੀ ਚੇਤੇ ਆ ਗਿਆ। ਕੱਲ ਸੰਜੇ ਸਿੰਘ ਆਣ ਕੇ ਨਸ਼ਿਆਂ ਦੀ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਦਾ ਲੀਡਰ ਕੇਜਰੀਵਾਲ ਬਿਕਰਮ ਮਜੀਠੀਆ ਨੂੰ ਆਪਣਾ ਸਰਦਾਰ ਮੰਨ ਕੇ ਉਹਦੇ ਮੂਹਰੇ ਗੋਡੇ ਟੇਕ ਕੇ ਤੇ ਮਾਫੀ ਮੰਗ ਚੁੱਕਿਆ ਨਸ਼ਿਆਂ ਦੇ ਤਸਕਰ ਤੋਂ। ਇਹ ਤੁਹਾਡਾ ਕੀ ਖਿਆਲ ਹੈ, ਪੰਜਾਬ ਦੇ ਲੋਕ ਸਮਝਦੇ ਨਹੀਂਗੇ? ਔਰ ਇਸੇ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਦੋਗਲਾਪਨ ਆ ਕਿ ਇੱਕ ਪਾਸੇ ਕਾਂਗਰਸ ਦੀ ਸਟੇਜਾਂ ਤੇ ਕੱਲ ਕਲਕੱਤੇ ਸੀਗੇ, ਉੱਥੇ ਸਾਰਾ ਆਪਣਾ ਜਿਹੜਾ ਮਿਸਟਰ ਖੜਗੇ ਨੇ, ਲੀਡਰ ਆਫ ਆਪੋਜੀਸ਼ਨ ਨੇ ਕਾਂਗਰਸ ਦੇ, ਉਹ ਉਹਦੇ ਨਾਲ ਸਟੇਜ ਸਾਂਝੀ ਕਰ ਰਹੇ ਸੀ ਤੇ ਪੰਜਾਬ ਵਿੱਚ ਆਣ ਕੇ ਕਾਂਗਰਸ ਨੂੰ ਗਾਲਾਂ ਕੱਢਣਗੇ। ਸੋ ਇਹ ਸਾਰਾ ਮੌਕਾ ਪ੍ਰਸਤੀ ਦੀ ਰਾਜਨੀਤੀ ਹੈਗੀ ਆ, ਲੋਕ ਇਹਨਾਂ ਨੂੰ ਸਮਝ ਚੁੱਕੇ ਨੇ। ਜਿਹੜਾ ਸਾਡਾ ਚਾਰਾਜੋਈ ਆ, ਅਸੀਂ ਚਾਹੁੰਦੇ ਕਿ ਪੰਜਾਬ ਦੇ ਜਿਹੜੇ ਲਾਈਕ ਮਾਈਂਡਡ ਲੋਕ ਨੇ, ਲਾਈਕ ਮਾਈਂਡਡ ਪਾਰਟੀਆਂ ਨੇ, ਜਿਹੜੀਆਂ ਕਾਂਗਰਸ ਅਕਾਲੀ ਦਲ ਦੇ ਲਗਾਤਾਰ ਵਿਰੋਧ ਵਿੱਚ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ। ਔਰ ਇਸ ਮਕਸਦ ਲਈ ਅਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ, ਪੰਜਾਬ ਜਮਹੂਰੀ ਗੱਠਜੋੜ ਦਾ ਸ਼ੁਰੂਆਤ ਕੀਤੀ ਹੋਈ ਆ। ਦੋ ਸਾਡੀਆਂ ਮੀਟਿੰਗਾਂ ਆਪਸ ਵਿੱਚ ਹੋ ਚੁੱਕੀਆਂ ਨੇ, ਜਿਹਦੇ ਵਿੱਚ ਪੰਜਾਬੀ ਏਕਤਾ ਪਾਰਟੀ ਸਮੇਤ ਬੈਂਸ ਬ੍ਰਦਰਜ਼, ਡਾਕਟਰ ਧਰਮਵੀਰ ਗਾਂਧੀ, ਬਹੁਜਨ ਸਮਾਜ ਪਾਰਟੀ ਔਰ ਨਾਲ ਅਸੀਂ ਟਕਸਾਲੀਆਂ ਦੇ ਨਾਲ ਵੀ ਗੱਲਬਾਤ ਜਾਰੀ ਕੀਤੀ ਹੋਈ ਹੈ, ਤਾਂ ਕਿ ਅਸੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਸਮੁੱਚੀ ਆਪੋਜੀਸ਼ਨ ਇੱਕ ਪਲੇਟਫਾਰਮ ਤੇ ਇਕੱਠੀ ਹੋ ਸਕੇ ਔਰ ਜਿਹੜਾ ਪੰਜਾਬ ਦੇ ਵਿੱਚ ਇਸ ਵਕਤ ਵਾਤਾਵਰਨ ਹੈ ਨਸ਼ਿਆਂ ਦਾ, ਬੇਰੁਜ਼ਗਾਰੀ ਦਾ, ਭ੍ਰਿਸ਼ਟਾਚਾਰ ਦਾ ਔਰ ਕਿਸਾਨੀ ਆਤਮ ਹੱਤਿਆਵਾਂ ਦਾ, ਉਹਨਾਂ ਨੂੰ ਲੜਾਈ ਦੇ ਸਕੀਏ ਔਰ ਇਹਨਾਂ ਰਵਾਇਤੀ ਕਰਪਟ ਪਾਰਟੀ ਤੇ ਕਰਪਟ ਫੈਮਿਲੀ ਤੋਂ ਪੰਜਾਬ ਨੂੰ ਨਿਜਾਤ ਦਵਾ ਸਕੀਏ।